ਜਿੱਥੇ ਦੋਰਾਹਾ ਪੁਲਿਸ ਅੱਜ ਸਵੇਰ ਦੀ ਚਾਈਨਾ ਡੋਰ ਨੂੰ ਨੱਥ ਪਾਉਣ ਲਈ ਭੱਜ ਨੱਠ ਕਰ ਰਹੀ ਹੈ ਤੇ ਡਰੋਨ ਦੀ ਸਹਾਇਤਾ ਨਾਲ ਲੋਕਾਂ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਉੱਥੇ ਹੀ ਦੋਰਾਹਾ ਵਿਖੇ ਚਾਈਨਾ ਡੋਰ ਨੇ ਮੋਟਰਸਾਈਕਲ ਚਾਲਕ ਨੂੰ ਬਣਾਇਆ ਆਪਣਾ ਸ਼ਿਕਾਰ। ਦੱਸ ਦਈਏ, ਇੱਕ ਪੇਂਟਰ ਜੋ ਕਿ ਰਾਮਪੁਰ ਨਿਵਾਸੀ ਹੈ, ਆਪਣੇ ਮੋਟਰਸਾਈਕਲ ਤੇ ਬਾਜ਼ਾਰ ਦੇ ਵਿੱਚ ਜਾ ਰਿਹਾ ਸੀ ਤਾਂ ਉਸ ਦੀ ਗਰਦਨ ਦੇ ਵਿੱਚ ਡੋਰ ਉਲਝ ਗਈ, ਜਿਸ ਨਾਲ ਇੱਕ ਵੱਡਾ ਟੱਕ ਲੱਗ ਗਿਆ। ਉਸ ਦੇ ਕਾਰਨ ਉਹ ਗੰਭੀਰ ਜ਼ਖਮੀ ਹੋ ਗਿਆ, ਜਿਸ ਨੂੰ ਸੜਕ ਤੇ ਗਿਰਿਆ ਦੇਖ ਕੇ ਵੀ ਲੋਕਾਂ ਦੇ ਅੰਦਰ ਇਨਸਾਨੀਅਤ ਨਹੀਂ ਜਾਗੀ। ਲੋਕ ਉਸ ਦੀ ਵੀਡੀਓ ਬਣਾਉਣ ਲੱਗ ਪਏ, ਪਰ ਉਸ ਨੂੰ ਹਸਪਤਾਲ ਨਹੀਂ ਪਹੁੰਚਾਉਣ ਦੀ ਕਿਸੇ ਨੇ ਕੋਸ਼ਿਸ਼ ਕੀਤੀ। ਉੱਥੇ ਹੀ ਇੱਕ ਨੌਜਵਾਨ ਨੇ ਹਿੰਮਤ ਕਰਕੇ ਉਸ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਉਸ ਦੇ ਦਸ ਟਾਂਕੇ ਲੱਗੇ। ਹੁਣ ਉਸ ਦੀ ਜਾਨ ਖਤਰੇ ਤੋਂ ਬਾਹਰ ਹੈ। ਉੱਥੇ ਹੀ ਸਮਾਜ ਸੇਵੀ ਨੇ ਵੀ ਵੀਡੀਓ ਬਣਾਉਣ ਵਾਲਿਆਂ ਨੂੰ ਲਾਹਨਤਾਂ ਪਾਈਆਂ। ਛੋਟੇ ਵੀਰ, ਕੀ ਨਾਮ ਤੁਹਾਡਾ?
ਗੁਰਪ੍ਰੀਤ ਆ ਜੀ।
ਅਹ ਕਿੱਦਾਂ ਹੋਇਆ ਹਾਦਸਾ?
ਮੈਂ ਜਾ ਰਿਹਾ ਸੀਗਾ ਜੀ, ਉੱਥੋਂ ਸਮਾਨ ਲੈ ਕੇ, ਰੰਗ ਲੈ ਰੰਗ ਦੀ ਸ਼ੀਸ਼ੀ ਲੈ ਕੇ ਜਾ ਰਿਹਾ ਸੀ।
ਅਹ
ਇੱਕਦਮ ਹੀ ਡੋਰ ਮੇਰੇ ਗਲੇ ਤੇ ਲੱਗ ਗਈ।
ਚਲੋ, ਹੁਣ ਠੀਕ ਹੈ ਸਾਰਾ ਕੁਝ?
ਹੁਣ ਠੀਕ ਹੈ ਜੀ। ਮੈਂ ਮੈਂ ਤਾਂ ਗਲਾ ਘੁਮਾ ਲਿਆ ਸੀਗਾ, ਨਹੀਂ ਗਲਾ ਮੇਰਾ ਬਹੁਤ ਹੀ ਜ਼ਿਆਦਾ ਕੱਟਿਆ ਜਾਣਾ ਸੀ।
ਠੀਕ। ਚਲੋ, ਬਚਾਅ ਹੋ ਗਿਆ ਤੁਹਾਡਾ। ਤੇ ਕਿਹੜਾ ਪਿੰਡ ਆ ਆਪਣਾ?
ਬਚਾ ਮੇਰਾ ਪਿੰਡ ਰਾਮਪੁਰ ਆ ਜੀ।
ਮਨਦੀਪ ਜੀ, ਚਾਈਨਾ ਡੋਰ ਨਾਲ ਹਾਦਸਾਗ੍ਰਸਤ ਵਿਅਕਤੀ ਆਇਆ ਸੀ ਤੁਹਾਡੇ ਹਸਪੀਟਲ, ਕੀ ਸਥਿਤੀ ਹੈ ਜੀ?
ਇੱਕ ਲਗਭਗ ਤੀਹ ਸਾਲਾ ਲੜਕਾ ਗੁਰਪ੍ਰੀਤ ਸਿੰਘ ਦਾ ਨਾਮ ਹੈ ਤੇ ਉਹ ਅ, ਰਾਮਪੁਰ ਦਾ ਰਹਿਣ ਵਾਲਾ ਹੈ ਤੇ ਉਹ ਸਾਡੇ ਕੋਲੇ ਹੁਣੇ ਹੀ ਦਸ ਪੰਦਰਾਂ ਮਿੰਟ ਪਹਿਲਾਂ ਆਇਆ ਸੀਗਾ। ਉਹਦੇ ਚਾਈਨਾ ਡੋਰ ਦੇ ਨਾਲ ਗਲ ਦਾ ਕਾਫੀ ਅ, ਹਿੱਸੇ ਦੇ ਵਿੱਚ ਕੱਟ ਲੱਗਿਆ ਸੀਗਾ, ਜਿਹ 'ਚੋਂ ਬਲੀਡਿੰਗ ਕਾਫੀ ਹੋ ਰਹੀ ਸੀਗੀ, ਬਟ ਹੁਣ ਪੇਸ਼ੈਂਟ ਸਟੇਬਲ ਹੈਗਾ ਤੇ ਪੇਸ਼ੈਂਟ ਦਾ ਟਰੀਟਮੈਂਟ ਚੱਲ ਰਿਹਾ।
ਸਰ, ਕਿੰਨੇ ਸਟਿਚ ਲੱਗੇ ਜੀ?
ਲਗਭਗ ਦਸ ਦੇ ਕਰੀਬ ਲੱਗੇ ਨੇ।
ਹੁਣ ਸਥਿਤੀ ਠੀਕ ਹੈ ਜੀ ਪੇਸ਼ੈਂਟ ਦੀ?
ਹਾਂਜੀ, ਮਰੀਜ਼ ਦੀ ਸਥਿਤੀ ਹੁਣ ਸਟੇਬਲ ਹੈ ਤੇ ਮਰੀਜ਼ ਹੁਣ ਖਤਰੇ ਚੋਂ ਬਾਹਰ ਕਹਿ ਸਕਦੇ ਹਾਂ।
ਇਸ਼ੂ ਜੀ, ਤੁਸੀਂ ਵੀ ਪਹੁੰਚੇ ਹੋ ਭੰਗੂ ਹਸਪੀਟਲ, ਕੀ ਮਾਮਲਾ ਸੀ?
ਸਾਨੂੰ ਕਾਲ ਆਈ ਸੀਗੀ ਵੀ ਇੱਥੇ ਦੋਰਾਹੇ ਬਾਜ਼ਾਰ ਦੇ ਵਿੱਚ ਕੋਈ ਚਾਈਨਾ ਡੋਰ ਨਾਲ ਇੰਜਰ ਹੋਇਆ, ਉਹਦੇ ਗਲ ਤੇ ਕਾਫੀ ਸੱਟ ਆ। ਦੇਖੋ, ਇਹਦੇ ਵਿੱਚ ਸਭ ਨਾਲੋਂ ਵੱਡੀ ਬੇਵਕੂਫੀ ਮਾਪਿਆਂ ਦੀ ਹੈ, ਧਿਆਨ ਨਹੀਂ ਦਿੰਦੇ ਬੱਚਿਆਂ ਤੇ ਜਾਂ ਡੋਰ ਵੇਚਣ ਵਾਲਿਆਂ ਦੇ। ਆਪਣੇ ਚਾਰ ਪੈਸੇ ਇਕੱਠੇ ਕਰਨ ਪਿੱਛੇ ਜਿਹੜੇ ਬੰਦੇ ਦੇ ਇੰਜਰੀ ਹੋਈ ਆ, ਉਹਦੇ ਵੋਕਲ ਡਾਕਟਰ ਨੇ ਦੱਸਿਆ ਕਿ ਵਾਇਸ ਦੇ ਵਿੱਚ ਉਹਦੀ ਆਵਾਜ਼ ਵੀ ਜਾ ਸਕਦੀ ਸੀਗੀ, ਉਹਦੇ ਇੰਨੇ ਟਾਂਕੇ ਲੱਗੇ ਆ। ਤੁਸੀਂ ਪੰਜ ਮਿੰਟ ਦੇ ਆਪਣੇ ਇੰਜੋਏ ਪਿੱਛੇ, ਕਿਸੇ ਦੇ ਪਤੰਗ ਵੱਢਣ ਪਿੱਛੇ ਕਿਸੇ ਦਾ ਜਾਨੀ ਨੁਕਸਾਨ ਕਰਵਾ ਰਹੇ ਹੋ ਤੁਸੀਂ। ਬਹੁਤ ਮਾੜੀ ਗੱਲ ਹੈ ਇਹ। ਦੋਰਾਹੇ ਸ਼ਹਿਰ ਦੇ ਵਿੱਚ ਇਹ ਘਟਨਾ ਵਾਪਰੀ ਆ ਤੇ ਅਸੀਂ ਮੌਕੇ ਤੇ ਪਹੁੰਚੇ ਹੈਲਪ ਵਾਸਤੇ। ਸਾਨੂੰ ਕਾਲ ਆਈ ਸੀਗੀ ਵੀ ਕੋਈ ਅਨਨੋਨ ਰਾਹਗੀਰ ਹੈਗਾ ਤੇ ਅਸੀਂ ਜਿੰਨਾ ਵੀ ਉਹਦਾ ਬਿੱਲ ਹੈਗਾ, ਅਸੀਂ ਆਪਣੀ ਇੱਕ ਜ਼ਰੀਆ ਐਨਜੀਓ ਵੱਲੋਂ ਉਹਨੂੰ ਪੇ ਕਰ ਰਹੇ ਹਾਂ ਬਿੱਲ ਨੂੰ ਦੋਰਾਹੇ।
ਇਸ਼ੂ ਜੀ, ਗੱਲ ਕਰਦੇ ਹਾਂ, ਜਿਸ ਤਰ੍ਹਾਂ ਕਿ ਲੋਕਾਂ ਨੇ ਦੱਸਿਆ ਕਿ ਇਹ ਬੰਦਾ ਜ਼ਖਮੀ ਹੋ ਕੇ ਗਿਰ ਗਿਆ, ਲੋਕ ਵੀਡੀਓ ਬਣਾਉਂਦੇ ਰਹੇ, ਪਰ ਇਸ ਨੂੰ ਹਸਪਤਾਲ ਕਿਸੇ ਨੇ ਨਹੀਂ ਪਹੁੰਚਾਇਆ। ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਬਹੁਤ ਮਾੜੀ ਗੱਲ ਹੈ ਜੀ। ਪਹਿਲਾਂ ਹਸਪੀਟਲ ਕੁਛ ਕੁ ਦੂਰੀ ਤੇ ਹੀ ਨੇ, ਬੰਦਾ ਮਤਲਬ ਕਿ ਪੈਦਲ ਵੀ ਆ ਸਕਦਾ ਤੇ ਬਿਲਕੁਲ ਆਹਮੋ ਸਾਹਮਣੇ ਆ, ਜ਼ਿਆਦਾ ਦੂਰ 'ਚ ਐਕਸੀਡੈਂਟ ਵੀ ਨਹੀਂ ਹੋਇਆ ਇਹ, ਤੇ ਪਹਿਲਾਂ ਹਸਪੀਟਲ ਪਹੁੰਚਾਉਣਾ ਜ਼ਰੂਰੀ ਸੀ। ਵੀਡੀਓ ਦੇ ਆਪਣੇ ਵਿਊਜ਼ ਲਈ ਇਹ ਕਰਨਾ ਬਹੁਤ ਗਲਤ ਗੱਲ ਹੈ।
ਰਾਓ ਜੀ, ਕਿ ਚਾਈਨਾ ਡੋਰ ਨਾਲ ਨੌਜਵਾਨ ਹਾਦਸਾਗ੍ਰਸਤ ਹੋਇਆ, ਕੀ ਪੂਰਾ ਮਾਮਲਾ ਜੀ?
ਇਹ ਨਾ ਗੁਰਮੀਤ ਸਿੰਘ ਮੁੰਡਾ ਸੀਗਾ, ਰੰਗ ਦਾ ਕੰਮ ਕਰਦਾ ਇੱਥੇ ਬਾਜੀਗਰ ਬਸਤੀ ਦੇ ਵਿੱਚ, ਪਿੰਡ ਰਾਮਪੁਰ ਦਾ। ਇਹ ਰੰਗ ਲੈ ਕੇ ਚੱਲਿਆ ਸੀਗਾ। ਇਹ ਮੋਟਰਸਾਈਕਲ ਤੇ ਜਦੋਂ ਚੱਲਣ ਲੱਗਿਆ ਤਾਂ ਕੋਈ ਚੈਨ ਜਿਹੜੀ ਡੋਰ ਹੈ ਉਹ ਥੱਲੇ ਆ ਗਈ। ਥੱਲੇ ਆਉਣ ਕਰਕੇ ਇਹਦੇ ਗਲ ਨੂੰ ਪੈ ਗਈ ਤੇ ਇਹਦੇ ਗਲ ਦੇ ਵਿੱਚ ਜ਼ਖਮ ਹੋ ਗਏ ਤੇ ਹੁਣ ਇਹਦੀ ਹਾਲਤ ਠੀਕ ਹੈ, ਭੰਗੂ ਹਸਪੀਟਲ ਵਿੱਚ ਦਾਖਲ ਹੈ।
ਸਰ, ਜਿਸ ਤਰ੍ਹਾਂ ਕਿ ਤੁਸੀਂ ਸਵੇਰ ਦੇ ਕਾਰਵਾਈ ਕਰਨ ਦੀ ਕੋਸ਼ਿਸ਼ 'ਚ ਲੱਗੇ ਹੋਏ ਹੋ, ਉਸ ਦੇ ਬਾਵਜੂਦ ਲੋਕ ਬੇਖੌਫ ਚਾਈਨਾ ਡੋਰ ਨਾਲ ਪਤੰਗ ਚੜਾਉਂਦੇ, ਕੀ ਕਹਿਣਾ ਚਾਹੋਗੇ?
ਅਸੀਂ ਤਾਂ ਸਵੇਰ ਦੇ ਸੱਤ ਵਜੇ ਤੇ ਜਿਹੜੇ ਹੈਗੇ ਅ, ਅ, ਆਪਣੇ ਡੋਰ ਨਾਲ ਵੀ ਇਹਨਾਂ ਦੀ ਚੈਕਿੰਗ ਵੀ ਕਰ ਰਹੇ ਹਾਂ, ਥਾਂ ਥਾਂ ਤੇ ਪ- ਕੋਠਿਆਂ ਤੇ ਵੀ ਜਾ ਰਹੇ ਹਾਂ ਤੇ ਸਾਰੇ ਪਾਸੇ ਅਸੀਂ ਤਾਂ ਚਾਈਨਾ ਡੋਰ ਨੂੰ ਗ੍ਰਿਪ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਵੱਧ ਤੋਂ ਵੱਧ ਸਾਡੀਆਂ ਪਾਰਟੀਆਂ ਵੀ ਗਈਆਂ ਹੋਈਆਂ ਨੇ, ਡਰੋਨ ਵਗੈਰਾ ਨਾਲ ਵੀ ਅਸੀਂ ਤਾਂ ਚੈੱਕ ਕਰ ਰਹੇ ਹਾਂ।